ਉਬਲਦੇ ਪਾਣੀ ਦੇ ਵਿੱਚ ਕਦੇ ਸਾਫ਼ ਦਿਖਾਈ ਨਹੀਂ ਦਿੰਦਾ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਦਰਸ਼ਨ ਸਿੰਘ। ਅੱਜ ਦਾ ਜੋ ਵਿਸ਼ਾ ਅਸੀਂ ਲੈ ਕੇ ਆਏ ਹਾਂ, ਉਹ ਹੈ ਕਿ ਜਦੋਂ ਉਬਲਦਾ ਹੁੰਦਾ ਨਾ ਪਾਣੀ, ਪੂਰਾ ਖੌਲਦਾ ਹੁੰਦਾ, ਤੁਸੀਂ ਕਦੇ ਉਹਦੇ ਵਿੱਚ ਨਿਗਾਹ ਮਾਰ ਕੇ ਦੇਖਿਓ, ਤੁਹਾਨੂੰ ਉਸ ਉਬਲਦੇ ਪਾਣੀ ਦੇ ਵਿੱਚ ਬਿਲਕੁਲ ਜਿਹੜਾ ਥੱਲੇ ਦੇਖ ਨਹੀਂ ਸਕਦੇ ਤੁਸੀਂ ਕਿ ਕੀ ਪਿਆ, ਬਹੁਤ ਮਤਲਬ ਸਾਫ਼ ਦਿਖਾਈ ਨਹੀਂ ਦਿੰਦਾ। ਪਰ ਜਦੋਂ ਉਹ ਪਾਣੀ ਸ਼ਾਂਤ ਹੋ ਜਾਂਦਾ ਪੂਰਾ ਉਸੇ ਬਰਤਨ ਦੇ ਵਿੱਚ ਜਿਹਦੇ 'ਚ ਉਬਾਲ ਰਹੇ ਸੀ, ਤਾਂ ਫਿਰ ਜਦੋਂ ਬਿਲਕੁਲ ਸ਼ਾਂਤ ਹੋ ਕੇ, ਠੰਡਾ ਹੋ ਕੇ ਸ਼ਾਂਤ ਹੋ ਜਾਂਦਾ ਨਾ, ਫਿਰ ਉਹਦੇ ਵਿੱਚ ਤੁਹਾਨੂੰ ਥੱਲੇ ਤੱਕ ਪਿਆ ਇੱਕ ਕਿਣਕਾ ਵੀ ਦਿਖਦਾ। ਇਸੇ ਚੀਜ਼ ਨੂੰ ਅਗਰ ਅਗਰ ਅਸੀਂ ਜ਼ਿੰਦਗੀ ਦੇ ਵਿੱਚ ਲਈਏ ਨਾ, ਤਾਂ ਜ਼ਿੰਦਗੀ ਦੇ ਵਿੱਚ ਨੋਟ ਕਰਨਾ ਦੋਸਤੋ ਇਹ ਤੁਸੀਂ ਗੱਲ ਕਿ ਜਦੋਂ ਉਬਲਦੇ ਪਾਣੀ ਦਾ ਮਤਲਬ ਕੀ, ਕਿ ਜਦੋਂ ਤੁਸੀਂ ਉਬਲ ਰਹੇ ਹੋ ਕਿਸੇ ਚੀਜ਼ ਦੇ ਵਿੱਚ, ਤੁਹਾਨੂੰ ਗੁੱਸਾ ਆਇਆ ਹੋਇਆ ਬਹੁਤ ਜ਼ਿਆਦਾ। ਅਕਸਰ ਅਕਸਰ ਤੁਸੀਂ ਦੇਖਿਓ, ਸਾਡੀਆਂ ਜ਼ਿਆਦਾਤਰ ਗਲਤੀਆਂ ਉਦੋਂ ਹੁੰਦੀਆਂ ਜਦੋਂ ਅਸੀਂ ਗੁੱਸੇ 'ਚ ਹੁੰਦੇ ਹਾਂ ਕਿਸੇ ਵੀ ਗੱਲ ਤੋਂ। ਤਾਂ ਸਾਨੂੰ ਨਾ ਇਹ ਧਿਆਨ ਦੇ ਵਿੱਚ ਰੱਖ ਲਿਓ, ਹਮੇਸ਼ਾ ਜਦੋਂ ਵੀ ਤੁਹਾਨੂੰ ਗੁੱਸਾ ਆਵੇ ਨਾ, ਆਪਣੇ ਦਿਮਾਗ ਦੇ ਵਿੱਚ ਇਹ ਗੱਲ ਲੈ ਕੇ ਆਉਣੀ ਹੈ ਕਿ ਉਬਲਦੇ ਪਾਣੀ ਦੇ ਵਿੱਚ ਸਾਫ਼ ਦਿਖਾਈ ਨਹੀਂ ਦਿੰਦਾ ਹੁੰਦਾ। ਸਾਨੂੰ ਉਦੋਂ ਬਿਲਕੁਲ ਵੀ ਨਹੀਂ ਦਿਖਦਾ ਕਿ ਕੀ ਸਹੀ ਹੈ, ਕੀ ਗਲਤ ਹੈ। ਉੱਥੇ ਅਸੀਂ ਕਿਤੇ ਨਾ ਕਿਤੇ ਗਲਤੀ ਕਰ ਦਿੰਦੇ ਜਾ ਕੇ। ਸੋ ਜਦੋਂ ਵੀ ਜਦੋਂ ਵੀ ਤੁਹਾਡਾ ਤੁਹਾਡਾ ਮਨ ਉਬਲਦਾ ਹੋਵੇ, ਮਤਲਬ ਤੁਹਾਨੂੰ ਬਹੁਤ ਗੁੱਸਾ ਆਇਆ ਹੋਵੇ, ਤਾਂ ਸਭ ਤੋਂ ਪਹਿਲਾਂ ਕੁਝ ਸਮਾਂ ਲਓ, ਉਹਨੂੰ ਸ਼ਾਂਤ ਕਰੋ। ਕਿਉਂਕਿ ਜਦੋਂ ਤੁਸੀਂ ਕਦੇ ਵੀ ਦੇਖਿਓ, ਬਹੁਤ ਬੰਦੇ ਇਸ ਤਰ੍ਹਾਂ ਦੇ ਹੁੰਦੇ ਆ ਜਿਹੜੇ ਗੁੱਸੇ ਦੇ ਵਿੱਚ ਕੁਝ ਨਾ ਕੁਝ ਬੋਲ ਜਾਂਦੇ ਆ। ਉਹ ਤੋਂ ਕੁਝ ਘੰਟੇ ਬਾਅਦ ਹੀ ਉਹਨਾਂ ਨੂੰ ਅਹਿਸਾਸ ਹੁੰਦਾ ਕਿ ਅਸੀਂ ਗਲਤ ਬੋਲਿਆ, ਤੇ ਫਿਰ ਫਿਰ ਬੰਦੇ ਦੇ ਮਨ ਚ ਆਉਂਦਾ ਕਿ ਮਾਫੀ ਮੰਗੀ ਜਾਵੇ ਇਹਦੇ ਲਈ। ਸੋ ਇਹਦੇ ਲਈ ਪਹਿਲਾਂ ਹੀ ਕਿਉਂ ਨਹੀਂ ਅਸੀਂ ਇਹ ਸਿਸਟਮ ਬਣਾ ਲੈਂਦੇ, ਆਪਣੀ ਇੱਕ ਆਦਤ ਕਿਉਂ ਨਹੀਂ ਬਣਾ ਲੈਂਦੇ ਜਿਹਦੇ 'ਚ ਅਸੀਂ ਇਹ ਸੋਚੀਏ ਕਿ ਜਦੋਂ ਵੀ ਸਾਨੂੰ ਕਦੇ ਗੁੱਸਾ ਆਇਆ ਹੋਵੇ, ਅਸੀਂ ਉਸ ਗੁੱਸੇ ਦੇ ਵਿੱਚ ਕੋਈ ਵੀ ਕਿਸੇ ਤਰ੍ਹਾਂ ਦੀ ਗਲਤ ਗੱਲ ਨਹੀਂ ਕਹਿਣੀ, ਕਿਸੇ ਵੀ ਤਰ੍ਹਾਂ ਦੀ ਕੋਈ ਗਲਤ ਗੱਲ ਕਰਨੀ ਨਹੀਂ, ਜਾਂ ਉੱਥੇ ਅਗਰ ਸਾਨੂੰ ਲੱਗਦਾ ਵੀ ਹੈ ਕਿ ਸਾਤੋਂ ਸਾਡੇ ਵੱਲੋਂ ਕੁਝ ਬੋਲਿਆ ਜਾਵੇ, ਤਾਂ ਅਸੀਂ ਉਸ ਵਕਤ ਉਹ ਨਹੀਂ ਬੋਲਣਾ। ਉਹਦੇ ਲਈ ਸਾਨੂੰ ਪਹਿਲਾਂ ਸੋਚਣਾ ਹੈ, ਪਹਿਲਾਂ ਹੀ ਆਪਣੇ ਆਪ ਨੂੰ ਸਮਾਂ ਦੇ ਦੇਣਾ ਹੈ ਕਿ ਇਸ ਗੱਲ ਦੇ ਲਈ ਅਸੀਂ ਸ਼ਾਂਤ ਹੋਣ ਤੋਂ ਬਾਅਦ ਜਿਹੜੀ ਹੈ ਉਹ ਇਸ ਬਾਰੇ ਚ ਡਿਸੀਜਨ ਲਵਾਂਗੇ, ਫੈਸਲਾ ਲਵਾਂਗੇ, ਜਾਂ ਉਸ ਬੰਦੇ ਨਾਲ ਦੁਬਾਰਾ ਗੱਲ ਕਰਾਂਗੇ ਜਦੋਂ ਅਸੀਂ ਸਾਡਾ ਉਹ ਗੁੱਸਾ ਜਿਹੜਾ ਹੈ ਉਹ ਉਤਰ ਜਾਂਦਾ ਹੈ। ਸੋ ਦੋਸਤੋ, ਇਸ ਗੱਲ ਨੂੰ ਬਹੁਤ ਛੋਟੀ ਗੱਲ ਹੈ ਇਹ, ਪਰ ਇਹਦੇ ਵਿੱਚ ਹਮੇਸ਼ਾ ਆਪਣੇ ਆਪ ਨੂੰ ਕੰਟਰੋਲ 'ਚ ਰੱਖਣਾ ਹੈ, ਆਪਣੇ ਆਪ ਦਾ ਸਿਸਟਮ ਇਹ ਬਣਾ ਕੇ ਰੱਖਣਾ ਹੈ ਕਿ ਤੁਹਾਨੂੰ ਕਦੇ ਵੀ ਇਸ ਦੇ ਲਈ ਦੁਬਾਰਾ ਪਛਤਾਉਣਾ ਨਾ ਪਵੇ। ਤੇ ਫੇਰ ਦੁਬਾਰਾ ਸਾਨੂੰ ਕਈ ਵਾਰ ਨੀਵੇਂ ਹੋਣਾ ਪੈਂਦਾ ਹੈ ਤੇ ਉਹ ਸਾਨੂੰ ਫਿਰ ਮਾਫੀਆਂ ਮੰਗਣੀਆਂ ਪੈਂਦੀਆਂ। ਇਹ ਤੋਂ ਚੰਗਾ ਇਹੀ ਹੈ ਕਿ ਅਸੀਂ ਪਹਿਲਾਂ ਹੀ ਸੋਚ ਕੇ ਬੋਲੀਏ ਜਾਂ ਇੱਕ ਚੀਜ਼ ਨੂੰ ਸਮਾਂ ਦੇ ਦਈਏ, ਸਮਾਂ ਦੇ ਦੇਣ ਦੇਣ ਦੇ ਨਾਲ ਠੰਡੇ ਹੋ ਕੇ ਉਹਦੇ ਬਾਰੇ 'ਚ ਦੁਬਾਰਾ ਫੈਸਲਾ ਕਰੀਏ। ਤੇ ਇਹਦੇ ਲਈ ਫੇਰ ਦੁਬਾਰਾ ਇਹੀ ਸੈਂਟੈਂਸ ਯਾਦ ਰੱਖਣਾ ਹੈ ਕਿ ਉਬਲਦੇ ਪਾਣੀ ਦੇ ਵਿੱਚ ਕਦੇ ਵੀ ਸਾਨੂੰ ਸਾਫ਼ ਦਿਖਾਈ ਨਹੀਂ ਦਿੰਦਾ। ਸਤਿ ਸ੍ਰੀ ਅਕਾਲ।